Inter state education gang bust ਕੀਤਾ। ਹੁਣ ਇਹਦੇ 'ਚ ਸਾਨੂੰ ਸਮਝਣ ਦੀ ਲੋੜ ਹੈ, ਬੜੀ ਮਹੱਤਵਪੂਰਨ ਗੱਲ ਇਹ ਹੈ ਵੀ ਇਹ ਸਾਰੇ ਆਪਣੇ ਆਪ ਨੂੰ, ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ ਬੰਦਿਆਂ ਨੂੰ, ਇਹ ਆਪਣੇ ਆਪ ਨੂੰ ਐਜੂਕੇਸ਼ਨ ਕੰਸਲਟੈਂਟ ਦੱਸਦੇ ਨੇ। ਇਹ ਕਈ ਤਰ੍ਹਾਂ ਦੇ ਇਲੀਗਲ ਕੰਮ ਕਰਦੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਹੈਗਾ ਕਿ ਕੋਈ ਸਟੂਡੈਂਟ ਤੁਹਾਡੇ ਕੋਲ ਆਉਂਦਾ ਹੈ ਤੇ ਇਹ ਕਲਾਇੰਟ ਕਹਿੰਦੇ ਨੇ, ਤੇ ਉਹ ਕਹਿੰਦੇ ਨੇ ਵੀ ਸਾਨੂੰ ਜੀ ਬੀਐਡ ਕਰਾ ਦਿਓ ਜਾਂ ਬੀਏ ਕਰਾ ਦਿਓ, ਤਾਂ ਬਿਨਾਂ ਕਿਸੇ ਐਡਮਿਸ਼ਨ ਤੋਂ ਇਹਨਾਂ ਦੇ ਲਾਇਸੈਂਸਿੰਗ ਹੈਗੀ ਹੈ ਤੇ ਇਹਨਾਂ ਨੂੰ ਉਹ ਸਰਟੀਫਿਕੇਟ ਪ੍ਰੋਵਾਈਡ ਕਰਦੇ ਨੇ। ਸਭ ਤੋਂ ਪਹਿਲਾਂ ਜਿਹੜਾ ਇੱਕ ਬੰਦਾ ਨਿਰਮਲ ਸਿੰਘ ਨਿੰਮਾ ਸੀ, ਇੱਥੇ ਦਾ ਮੁੱਲਾਂਪੁਰ ਦਾ ਜਿਹੜਾ ਹੈ, ਅਰੈਸਟ ਕੀਤਾ ਸੀ। ਇਹ ਪਿਛਲੇ 26 ਤਰੀਕ ਨੂੰ ਅਸੀਂ ਜਿਹੜਾ ਇਹ FIR ਦਰਜ ਕੀਤੀ ਸੀ ਤੇ ਪਿਛਲੇ ਇੱਕ ਹਫਤੇ ਤੋਂ ਇਹਦੇ ਬਾਰੇ ਬਹੁਤ ਇਨ ਡੈਪਥ ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਇਹਦੇ 'ਚ ਬੜੀ ਸਾਡੇ ਕੋਲ ਸਿਗਨੀਫੀਕੈਂਟ ਰਿਕਵਰੀਜ਼ ਹੈ। ਤੁਸੀਂ ਦੇਖ ਸਕਦੇ ਹੋ, ਜਿਹੜੇ ਉਹਨੇ ਸਰਟੀਫਿਕੇਟਸ, ਫਾਲਸ ਸਰਟੀਫਿਕੇਟਸ ਨੇ ਜਿਹੜੇ, ਉਹ ਦਿਖਾਓ। ਇਹ ਸਾਰੀ ਜਿਹੜੀ ਸਟੇਸ਼ਨਰੀ ਹੈ।
ਮੈਮ, ਸਾਹਮਣੇ ਕਰਕੇ ਦਿਖਾ ਦਿਓ।
ਹਾਂਜੀ।
ਸਾਹਮਣੇ ਕਰਕੇ ਦਿਖਾ ਦਿਓ।
ਇਹ ਜਿਹੜੀ ਇਹ ਸਾਰੀ ਸਟੇਸ਼ਨਰੀ ਹੈ, ਇਹਨੂੰ ਹੁਣ ਇਹਨੂੰ ਪਲੰਦਾ ਕੀਤਾ ਹੈਗਾ, ਸਾਰੀ ਇਹ ਫਾਲਸ ਸਟੇਸ਼ਨਰੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਹੋਲੋਗ੍ਰਾਮ ਨੇ। ਤੁਹਾਡੇ ਪ੍ਰੈਸ ਨੋਟ ਦੇ ਵਿੱਚ ਦਾ ਅਸੀਂ ਵੇਰਵਾ ਦਿੱਤਾ ਹੈਗਾ ਜਿਹੜੀ ਯੂਨੀਵਰਸਿਟੀਜ਼ ਦਾ। ਤੁਸੀਂ ਜੇ ਪੜ੍ਹੋਗੇ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਇਹ ਕਿੰਨੇ ਯੂਨੀਵਰਸਿਟੀਜ਼ ਦੇ ਫਾਲਸ ਸਰਟੀਫਿਕੇਟਸ ਜਿਹੜੇ ਨੇ ਉਹ ਜਾਰੀ ਕਰ ਦਿੰਦੇ ਨੇ। ਇਹਨਾਂ ਦੀ ਜੋ ਟੈਕਨੀਕਲ ਇਨਵੈਸਟੀਗੇਸ਼ਨ ਕੀਤੀ ਹੈ, ਇਹਦਾ ਜਿਹੜਾ ਕਿੰਗ ਪਿਨ ਜੋ ਸਾਡੇ ਕੋਲ ਹੁਣ ਤੱਕ ਆਇਆ ਹੈ, ਆਨੰਦ ਵਿਕਰਮ ਨਾਮ ਦਾ ਬੰਦਾ ਹੈਗਾ ਹੈ, ਜਿਹੜਾ ਕਿ ਇੱਧਰ ਗਾਜ਼ੀਆਬਾਦ ਯੂਪੀ ਦਾ ਰਹਿਣ ਵਾਲਾ ਬੰਦਾ ਹੈ। ਇਹ ਤੁਸੀਂ ਅਗੇਨ ਲਾਈਕ ਸੁਣ ਕੇ ਹੈਰਾਨ ਹੋਵੋਗੇ ਕਿ ਇਹ ਲੋਕ ਇੱਕ ਫਾਲਸ ਡੋਮੇਨ ਲਿੰਕ ਕ੍ਰੀਏਟ ਕਰ ਦਿੰਦੇ ਨੇ। ਜਿੱਦਾਂ ਕਿ ਮੰਨ ਲਓ ਤੁਸੀਂ ਕਹੋ ਵੀ ਮੈਨੂੰ BAMS ਦੀ ਡਿਗਰੀ ਚਾਹੀਦੀ ਹੈ, ਤੇ ਇਹ ਇੱਕ ਇਹਨਾਂ ਕੋਲ ਹੈਕਰ ਟਾਈਪ ਦੇ ਬੰਦੇ ਹੈਗੇ ਨੇ, ਜਿਨ੍ਹਾਂ ਬਾਰੇ ਮੈਂ ਅਜੇ ਡਿਸਕਲੋਜ਼ ਨਹੀਂ ਕਰੂੰਗੀ। ਇਹ ਤਫਤੀਸ਼ ਅੱਗੇ ਜਾਰੀ ਰਹੇਗੀ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਬਾਰੇ। ਇੱਕ ਹੈਕਰ ਟਾਈਪ ਦੇ ਬੰਦੇ ਨੇ ਜਿਹੜੇ ਕਿ ਇੱਕ ਫਾਲਸ ਡੋਮੇਨ ਨੇਮ ਕ੍ਰੀਏਟ ਕਰ ਦਿੰਦੇ ਨੇ। ਗੋ ਡੈਡੀ ਵਗੈਰਾ ਹੋਰ ਸਰਵਿਸ ਪ੍ਰੋਵਾਈਡਰਸ ਨੇ ਜਿਹੜੇ ਇਹਦੇ ਫਾਲਸ ਡੋਮੇਨ ਨੇਮ ਕ੍ਰੀਏਟ ਕਰ ਦਿੰਦੇ ਨੇ ਤੇ ਇੱਕ ਫਾਲਸ ਯੂਨੀਵਰਸਿਟੀ ਦੇ ਪੇਜ ਦਾ ਲਿੰਕ ਬਣ ਜਾਂਦਾ ਹੈ। ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਜਿਸ ਤਰੀਕੇ ਨਾਲ ਰਿਜ਼ਲਟ ਜਦੋਂ ਡਿਕਲੇਅਰ ਹੁੰਦਾ ਹੈ, ਇੱਕ ਯੂਨੀਵਰਸਿਟੀ ਦੀ ਵੈਬਸਾਈਟ ਖੁੱਲ੍ਹਦੀ ਹੈ ਤੇ ਉਹ ਕਸਟਮਰ ਨੂੰ ਉਹ ਲਿੰਕ ਦਿਖਾ ਦਿੰਦੇ ਨੇ ਕਿ ਇਹ ਜਿਹੜਾ ਹੈਗਾ ਇੱਕ ਤੁਹਾਡਾ ਰਿਜ਼ਲਟ ਜਾਂ ਆ ਗਿਆ ਜਾਂ ਤੁਹਾਡੀ ਡਿਗਰੀ ਆ ਗਈ, ਤੇ ਐਕਚੁਅਲੀ ਉਹ ਸਾਰਾ ਫਰਾਡ ਹੈ। 1,30,000 ਤੱਕ ਜਿੱਦਾਂ ਇਹ BMS degree ਦੇ ਪੈਸੇ ਲੈ ਲੈਂਦੇ ਸੀਗੇ। ਅਸੀਂ ਇਹਨਾਂ ਦੀ ਉਹ ਜਿਹੜੀ ਇਹਨਾਂ ਦੀ ਰਸੀਦਾਂ, ਬੁੱਕਸ ਜਿਹੜੀਆਂ ਆਪਾਂ ਦੇਖ ਰਹੇ ਸੀ, ਉਹ ਦਿਖਾਇਆ। ਇਹ ਦੇਖੋ, ਇਹਨਾਂ ਦੇ ਸਟੈਂਪਸ ਰਿਕਵਰ ਹੋਈ ਹੈ ਜੀ। ਇਹ ਤਕਰੀਬਨ ਸਾਡੇ ਕੋਲ 100 150 ਅਸੀਂ ਸਟੈਂਪਸ ਰਿਕਵਰ ਕੀਤੀਆਂ ਨੇ, ਸਾਰੀਆਂ ਹੀ ਅੱਡ ਅੱਡ ਯੂਨੀਵਰਸਿਟੀਜ਼ ਦੀਆਂ। ਕੋਈ ਪਲੰਦਾ ਉਹਦਾ ਖੁੱਲ੍ਹਾ ਹੈ ਜਿਹੜਾ ਸਰਟੀਫਿਕੇਟਸ ਇਹਨਾਂ ਨੂੰ ਦਿਖਾ ਸਕਦੇ ਹਾਂ।
ਯੂਨੀਵਰਸਿਟੀਜ਼ ਦੇ ਨਾਮ ਵੀ ਮੈਂਸ਼ਨ ਕਰ ਦਿਓ ਕਿਹੜੀ ਕਿਹੜੀ ਦੇ ਵਿੱਚ।
ਮੈਂ ਤੁਹਾਨੂੰ ਦੱਸਦੀ ਹਾਂ ਜੀ। ਅੱਛਾ, ਇਹ ਦੇਖੋ ਜੀ, ਇਹ ਹੈਗਾ ਹੈ, ਜਿਹੜੇ ਪ੍ਰਿੰਟਰਸ ਨੇ, these are very high quality printers, ਜਿਨ੍ਹਾਂ ਦੇ ਵਿੱਚੋਂ ਤੁਸੀਂ ਇਹ ਜਿਹੜਾ ਸਰਟੀਫਿਕੇਟ ਵਾਲਾ ਮਟੀਰੀਅਲ ਹੁੰਦਾ ਹੈ, ਇਹਦੇ ਵਿੱਚ ਪੂਰਾ ਤੁਹਾਡਾ ਰਿਜ਼ਲਟ ਪ੍ਰਿੰਟ ਆਊਟ ਹੋ ਜਾਂਦਾ ਹੈ। ਇਹਨਾਂ ਦੀਆਂ ਉਹ ਤੁਸੀਂ ਰਜਿਸਟਰ ਹੈਗੇ ਨੇ ਤੁਹਾਡੇ ਕੋਲ? ਅੱਛਾ, ਇਹਦੇ ਵਿੱਚ ਇਹਨਾਂ ਨੇ ਅਸੀਂ ਸੀਲ ਕੀਤੇ ਨੇ ਇਹਨਾਂ ਦੀਆਂ ਰਸੀਦਾਂ, ਜਿਹਦੇ ਵਿੱਚ ਇਹਨਾਂ ਨੇ ਆਪਣੇ ਕਸਟਮਰਸ ਦੇ ਨਾਮ ਲਿਖੇ ਨੇ ਤੇ ਉਹਨਾਂ ਤੋਂ ਕਿੰਨੀ ਕਿੰਨੀ ਪੇਮੈਂਟ ਹੈ ਉਹ ਰਹਿੰਦੀ ਹੈ। Because ਇਹਦੇ ਵਿੱਚ ਇੱਕ ਸਾਈਬਰ ਫੋਰੈਂਸਿਕਸ ਦਾ ਬਹੁਤ ਵੱਡਾ, ਬਹੁਤ ਅਹਿਮ ਐਲੀਮੈਂਟ ਹੈ, ਕਿਉਂਕਿ ਜੋ ਡੋਮੇਨ ਨੇਮ ਕ੍ਰੀਏਟ ਹੁੰਦੇ ਸੀਗੇ ਉਹ ਫਾਲਸ ਸੀਗੇ ਤੇ ਉਹ ਥੋੜੀ ਦੇਰ ਬਾਅਦ ਜਿੱਦਾਂ ਡਿਸਅਪੀਅਰ ਕਰ ਜਾਂਦੇ ਨੇ ਆਨਲਾਈਨ ਤੋਂ। ਅਸੀਂ ਇਹਨਾਂ ਦੇ ਸਾਰੇ ਫੋਨਸ ਰਿਕਵਰ ਕੀਤੇ ਨੇ ਤੇ ਉਹਨਾਂ ਦੀ ਡੂੰਘਾਈ ਦੇ ਵਿੱਚ ਅਸੀਂ ਫੋਰੈਂਸਿਕ ਤੇ ਜਿਹੜੀ ਸਾਈਬਰ ਪੁਆਇੰਟ ਆਫ View ਤੋਂ ਜਿਹੜੀ ਜਾਂਚ ਕਰਾਵਾਂਗੇ। ਮੁੱਢਲੇ ਤੌਰ ਤੇ ਅਸੀਂ ਇਹਨਾਂ ਦੇ ਫੋਨਾਂ 'ਚ ਜਿਹੜੇ ਗਰੁੱਪ ਸੀਗੇ, ਜਿਹਦੇ ਵਿੱਚ ਇਹ ਸਾਰੇ ਜਿਹੜੇ ਆਪਣੇ ਆਪ ਨੂੰ ਏਜੰਟ ਕਹਿੰਦੇ ਨੇ, ਐਜੂਕੇਸ਼ਨ ਕੰਸਲਟੈਂਟ ਕਹਿੰਦੇ ਨੇ, ਤਕਰੀਬਨ ਇਹਦੇ ਵਿੱਚ ਅਸੀਂ 500 ਬੰਦਾ ਹੈ ਜਿਹੜਾ ਉਹ ਇਸ ਸਕੈਮ ਦੇ ਵਿੱਚ ਜਿਹੜੇ ਗਰੁੱਪ ਦੇ ਵਿੱਚ ਸੀਗੇ, ਵੇਰੀਅਸ ਗਰੁੱਪਸ ਦੇ ਵਿੱਚ ਸੀਗੇ, ਉਹ ਅਸੀਂ ਆਈਡੈਂਟੀਫਾਈ ਕੀਤੇ ਨੇ ਜਿਨ੍ਹਾਂ ਨੇ ਇਹਨਾਂ ਤੋਂ ਸਰਵਿਸਿਜ਼ ਮੰਗੀਆਂ ਸੀਗੀਆਂ। ਸਟੂਡੈਂਟਸ ਦੀ ਤਾਦਾਦ ਜਿਹੜੀ ਜਿਨ੍ਹਾਂ ਨੇ ਇਹਨਾਂ ਤੋਂ ਹੋ ਸਕਦਾ ਕਿਸੇ ਤਰੀਕੇ ਦੀ ਸਰਵਿਸ ਮੰਗੀ ਹੈ, ਉਹਦੇ ਹਜ਼ਾਰਾਂ 'ਚ ਜਾ ਸਕਦੀ ਹੈ। ਉਹ ਉਹਦੇ ਬਾਰੇ ਅਸੀਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅੱਛਾ ਮੈਮ, ਜਿੰਨੇ ਇਹ ਬੰਦੇ ਨੇ ਜਿਹੜੇ ਤੁਸੀਂ ਹੁਣ ਤੱਕ ਫੜੇ ਨੇ, ਇਹਨਾਂ ਦੇ ਵਿੱਚੋਂ ਇਹ ਆਪ ਕਿੰਨੇ ਕੁ ਪੜ੍ਹੇ ਲਿਖੇ ਨੇ ਤੇ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈਗੀ ਹੈ ਜੀ?
ਇਹਨਾਂ ਚੋਂ ਦੋ ਬੰਦੇ ਤਾਂ ਜਿਹੜੇ ਅਸੀਂ ਫੜੇ ਨੇ, ਇਹ ਹੈਗੇ ਨੇ ਇੱਧਰ ਦੇ ਹੀ, ਆਪਣੇ ਮੋਹਾਲੀ ਦੇ ਹੀ ਨੇ।
ਅੱਛਾ ਜੀ।
ਹਾਂਜੀ, ਇੱਕ ਤਾਂ ਹੈਗਾ ਜਿਹੜਾ ਨਿਰਮਲ ਸਿੰਘ ਨੀਮਾ ਤੇ ਜਿਹੜਾ ਅੰਕਿਤ ਅਰੋੜਾ ਜਿਹੜਾ ਹੈਗਾ।
ਹੂੰ।
ਤੇ ਇਹ ਆਪਣੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਤਕਰੀਬਨ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਦੇ ਵਿੱਚ ਨੇ, ਪਰ ਜਿਸ ਤਰ੍ਹਾਂ ਦੇ ਕੰਮ ਕਰਨ ਲੱਗੇ ਉਹ ਤੋਂ ਉਹ ਮਤਲਬ ਸ਼ੁਰੂਆਤ ਜਿੱਦਾਂ ਕੰਸਲਟੈਂਟ ਤੋਂ ਹੋਈ ਹੈ ਵੀ ਤੁਸੀਂ ਕੋਈ ਬੱਚਾ ਤੁਹਾਡੇ ਕੋਲ ਆ ਗਿਆ ਜੀ ਸਾਡਾ, ਜਿਹਨੂੰ ਇਹਨਾਂ ਦੀ ਲੈਂਗੁਏਜ ਦੇ ਵਿੱਚ ਕਹਿੰਦੇ ਸਾਲ ਪੂਰੇ ਕਰਨੇ ਹੈ, ਕਿ 15 ਤੋਂ 18 ਦੇ ਵਿੱਚ ਕਿਸੇ ਬੱਚੇ ਨੇ ਬਾਹਰ ਜਾਣਾ ਹੈ, ਉਹਦੇ ਕੋਲ ਰਿਕੁਆਇਰਡ ਗੈਪ ਜਿਹੜਾ ਹੈਗਾ ਉਹਨੂੰ ਕਿੱਦਾਂ ਪੂਰਾ ਕਰਨਾ ਹੈ।
ਗੈਪ।
ਤਾਂ ਉਹਦੇ ਵਿੱਚ ਇੱਕ ਤਾਂ ਕੰਪੋਨੈਂਟ ਹੁੰਦਾ ਏਜੰਟੀ ਵਾਲਾ, ਇੱਕ ਹੈਗਾ ਜਿਹੜਾ ਸਾਈਬਰ ਬੈਕ ਐਂਡ ਤੇ ਜਿਹੜਾ ਇਹ ਫਾਲਸ ਡੋਮੇਨਸ ਨੇਮ ਤੇ ਹੈਕਿੰਗ ਆਫ ਯੂਨੀਵਰਸਿਟੀਜ਼ ਕਰ ਰਹੇ ਨੇ, ਉਹ ਜਿਹੜਾ ਹੈਗਾ ਉਹ ਬੜਾ ਇਹਦੇ ਚ ਬਹੁਤ ਸਿਗਨੀਫੀਕੈਂਟ ਰੈਕੇਟ ਹੈ।
ਅੱਛਾ ਮੈਮ, ਇਹ
ਮੈਂਸ਼ਨ ਕਰ ਦਿਓ ਕਿਹੜੀ ਕਿਹੜੀ ਯੂਨੀਵਰਸਿਟੀਜ਼ ਨੇ।
ਇਹਦੇ ਚ ਨਾ ਜੀ ਸਾਡੇ ਕੋਲ ਸਾਰੇ ਅਸੀਂ ਸਰਟੀਫਿਕੇਟਸ ਰਿਕਵਰ ਕੀਤੇ ਨੇ ਜਿਹੜੇ ਉਹ ਯੂਨੀਵਰਸਿਟੀਜ਼ ਮੈਂਸ਼ਨ ਕੀਤੀਆਂ ਨੇ। ਇਹ ਆਦੇਸ਼ university, IIC, then IK Gujral, Bundelkhand university, Kanpur university, Chaudhary Charan Singh university Meerut, ਇਹ ਕਾਫੀ ਯੂਨੀਵਰਸਿਟੀਜ਼ ਨੇ, ਸਿੱਕਮ ਯੂਨੀਵਰਸਿਟੀ।
ਇਹ ਸਾਰੀਆਂ ਮੈਮ ਇਹ ਜਿਹੜੀਆਂ ਯੂਨੀਵਰਸਿਟੀਜ਼ ਨੇ, ਜਿੱਦਾਂ ਕੁਝ ਯੂਨੀਵਰਸਿਟੀਜ਼ ਹੁੰਦੀਆਂ ਜਿਹੜੀ ਕਿ ਅਪਰੂਵ ਨਹੀਂ ਹੁੰਦੀਆਂ ਗਵਰਨਮੈਂਟ ਵੱਲੋਂ, ਇਹ ਮੈਮ ਸਾਰੀ ਯੂਨੀਵਰਸਿਟੀ ਅਪਰੂਵ ਨੇ ਜਿਹੜੀਆਂ?
ਜੀ ਜੀ ਜੀ, ਇਹਦੇ ਵਿੱਚ ਵੀ ਇਹ ਤੁਹਾਡੀ ਗੱਲ ਬੜਾ ਚੰਗਾ ਕੁਐਸਚਨ ਹੈ। ਮੁੱਢਲੀ ਪੁੱਛਗਿੱਛ ਦੇ ਵਿੱਚ ਇਹ ਵੀ ਗੱਲ ਆਈ ਹੈ ਵੀ ਕਈ ਫਰਜ਼ੀ ਜਿੱਦਾਂ ਬੋਰਡ ਦੇ ਵੀ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਨੇ, ਤੇ ਉਹ ਅਸੀਂ ਜੱਜ ਸਾਹਿਬ ਨੂੰ 26 ਨੂੰ ਇਹ ਪੇਸ਼ ਕੀਤੇ ਸੀ। ਇਹ ਸਾਰਾ ਅਸੀਂ ਐਵੀਡੈਂਸ ਦਿਖਾਇਆ, ਉਹਨਾਂ ਨੇ ਸਾਨੂੰ ਇੱਕ ਹਫਤੇ ਦਾ ਰਿਮਾਂਡ ਦਿੱਤਾ ਹੈ ਇਹਦਾ। ਤੇ ਇਹਦੇ ਬਾਰੇ ਅਸੀਂ ਹਜੇ it is an ongoing investigation ਤੇ ਇਹਦੇ ਬਾਰੇ ਅਸੀਂ
ਮੈਮ, ਇੱਕ ਹੋਰ ਗੱਲ ਹੈ ਜੀ।
ਯੂਨੀਵਰਸਿਟੀ ਦੇ ਬੰਦੇ ਵੀ ਇਹਨਾਂ ਦੇ ਵਿੱਚ ਇਨਵੋਲਵ ਸੀ ਹਾਲੇ ਤੱਕ?
ਇਹ ਵੀ ਦੇਖੋ, ਕੁਝ ਸਾਡੇ ਕੋਲ ਤੱਥ ਸਾਹਮਣੇ ਆਏ ਨੇ ਜਿਹਦੇ ਚ ਲੱਗ ਰਿਹਾ ਹੈ ਇਨਵੋਲਵਡ ਨੇ, ਪਰ ਕਿਉਂਕਿ ਹੁਣ ਇਹਦੇ ਚ ਕੰਪਲੀਟਲੀ ਇਹ ਸਾਈਬਰ ਓਰੀਐਂਟਡ ਹੈਗਾ, ਹੈ ਨਾ ਜੀ, ਤਾਂ ਕਈ ਵਾਰੀ ਇਹ ਵੀ ਹੋ ਸਕਦਾ ਵੀ ਯੂਨੀਵਰਸਿਟੀ ਵਾਲਿਆਂ ਨੂੰ ਨਾ ਪਤਾ ਹੋਵੇ ਇਹਦੇ ਬਾਰੇ।
ਫਿਜ਼ੀਕਲ ਇਨਵੋਲਵਮੈਂਟ ਤਾਂ ਹੋਊਗੀ ਹੋਈ ਨਾ ਜੀ।
ਕੰਪਲੇਂਟਸ ਆਈ ਥੀ?
ਨਹੀਂ ਜੀ, ਇਹ ਸਭ ਤੋਂ ਪਹਿਲਾਂ ਅਸੀਂ ਬੰਦਾ ਅਰੈਸਟ ਕੀਤਾ ਸੀਗਾ ਨਿਰਮਲ ਸਿੰਘ ਨਿੰਮਾ। ਇਹ ਸਾਡੇ ਕੋਲ ਮੁਖਬਰੀ ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਦੀ ਟੀਮ ਨੇ ਅਰੈਸਟ ਕੀਤਾ ਸੀਗਾ ਬੰਦਾ। ਉਦੋਂ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇਹ ਇੰਨਾ ਇਨ ਡੈਪਥ ਜਿਹੜਾ ਹੈਗਾ ਹੈ। ਉਹਦੀ ਸੀਕ੍ਰੀਟ ਇਨਫੋਰਮੇਸ਼ਨ ਤੇ ਸਾਨੂੰ ਇਹ ਇਨਫੋਰਮੇਸ਼ਨ ਸੀ ਇਹਦੇ ਕੋਲ ਫਾਲਸ ਸਰਟੀਫਿਕੇਟਸ ਤੇ ਸਟੈਂਪਸ ਮਿਲਣਗੇ। ਉਹ ਸਾਨੂੰ ਮਿਲੇ, ਅਸੀਂ ਉਹਦੀ ਅਰੈਸਟ ਪਾਈ। ਉਹਦੀ ਪੁੱਛਗਿੱਛ ਦੇ ਵਿੱਚ ਇਹ ਪਰਤਾਂ ਖੁੱਲੀਆਂ ਨੇ ਤੇ ਅਲਟੀਮੇਟਲੀ ਮੇਰਠ ਤੋਂ ਵੀ ਅਸੀਂ ਬੰਦੇ ਅਰੈਸਟ ਕੀਤੇ ਨੇ, ਯੂਪੀ ਤੋਂ, ਤੇ ਅੱਗੇ ਅੱਗੇ ਹਜੇ ਇਹਦੇ ਇਨਫੈਕਟ ਇਹ ਜਿਹੜਾ ਜਿੱਦਾਂ ਤੁਸੀਂ ਹੋਲੋਗ੍ਰਾਮਸ ਵਗੈਰਾ, ਇਹ ਜਿਹੜਾ ਬੰਦਾ ਹੈਗਾ ਹੈ, ਆਨੰਦ ਵਿਕਰਮ, ਸਾਰੇ ਪ੍ਰਿੰਟਰਸ ਨੇ, ਮਤਲਬ ਬਿਲਕੁਲ ਜੋ ਜਿਸ ਚੀਜ਼ ਦਾ ਜੋ ਸਾਨੂੰ ਇੱਕ ਫਰਾਡ ਦਾ ਸਾਨੂੰ ਸੀਗੀ ਆਸ਼ੰਕਾ ਸੀ, ਉਸ ਮੁਤਾਬਕ ਸਾਨੂੰ ਸਾਰਾ ਕੁਝ ਸਾਨੂੰ ਰਿਕਵਰੀ ਮਿਲੀ।
ਰਵਜੋਤ ਜੀ, ਜਿਹੜੇ ਜਿਹੜੇ ਇਹ ਬੰਦੇ ਫੜੇ ਗਏ ਨੇ, ਜਿਨ੍ਹਾਂ ਦੇ ਨਾਲ ਤਾਂ ਬਹੁਤ ਸਾਰੀਆਂ ਜ਼ਿੰਦਗੀਆਂ ਹੋਰ ਵੀ ਜੁੜੀਆਂ ਹੋਣਗੀਆਂ, ਕਈ ਲੋਕਾਂ ਨੇ ਜੌਬਸ ਵੀ ਲੈ ਲਈਆਂ ਹੋਣਗੀਆਂ, ਕਿਉਂਕਿ ਇਹ ਤਾਂ ਹੈ ਨਹੀਂ ਕਿ ਅੱਜ ਦਾ ਹੀ ਇਹ ਰੈਕਟ ਚੱਲਿਆ, ਪੁਰਾਣਾ ਵੀ ਹੋਊਗਾ। ਸੋ ਉਹ ਬੰਦੇ ਨੇ ਕਿਸੇ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ ਕਿ ਸਾਡੇ ਕੋਲੇ ਜਿਹੜੇ ਡੁਪਲੀਕੇਟ ਸਰਟੀਫਿਕੇਟ ਇਹਨਾਂ ਨੇ ਸਾਨੂੰ ਦੇਤੇ ਸੀਗੇ ਤਾਂ ਅਸੀਂ ਹੁਣ ਜੌਬ ਤੇ ਹਾਂ ਤੇ ਸਾਡਾ ਇਹ 'ਚ ਕੀ ਕਸੂਰ ਹੈ ਜੀ?
ਦੇਖੋ, ਇਹ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਕਿ ਪਹਿਲਾਂ ਇਹਨਾਂ ਨੂੰ ਲੋਕੀ ਅਪਰੋਚ ਕਰਦੇ ਨੇ। ਸਭ ਤੋਂ ਪਹਿਲਾਂ ਇਹਨਾਂ ਨੂੰ ਅਪਰੋਚ ਕਰਦੇ ਨੇ ਵੀ ਸਾਡਾ ਗੈਪ ਫਿਲ ਕਰੋ ਜਾਂ ਅਸੀਂ ਬਾਹਰ ਜਾਣਾ ਹੈ। ਵਿਆਹ ਵਾਲੇ ਕਈ ਮੁੰਡੇ ਕੁੜੀਆਂ।
ਇਹਨਾਂ ਦੀ ਐਡ ਵੀ ਆਉਂਦੀ ਹੈ ਅਖਬਾਰਾਂ 'ਚ।
ਹਾਂਜੀ, ਤੇ ਆਨਲਾਈਨ ਵੀ ਹਾਂਜੀ, ਆਨਲਾਈਨ ਵੀ ਇਹਨਾਂ ਦੀ ਐਡ ਆਉਂਦੀ ਹੈ।
10ਵੀਂ ਫੇਲ, 12ਵੀਂ ਪਾਸ ਕਰੋ।
ਤੁਸੀਂ ਆਨਲਾਈਨ ਸਰਚ ਕਰੋ, ਉਹ ਵੀ ਆ ਜਾਂਦੀ ਹੈ। ਤੇ ਇਹ ਸਾਨੂੰ ਸਮਝਣ ਦੀ ਲੋੜ ਹੈ ਕਿ ਜੋ ਮਤਲਬ ਇਹ ਆਪਣੇ ਆਪ ਨੂੰ ਇਮੇਜ ਤਾਂ ਇਹਨਾਂ ਦੀ ਐਜੂਕੇਸ਼ਨ ਕੰਸਲਟੈਂਟ ਦੀ ਹੈ, ਪਰ ਅੰਦਰ ਖਾਤੇ ਜੋ ਹੋ ਰਿਹਾ ਹੈ, ਉਹ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ 'ਚ ਸਾਨੂੰ ਸਿਰਫ ਇੱਕ ਬੰਦੇ ਦਾ ਪਤਾ ਸੀ, ਪਰ ਅਸੀਂ ਇਹਦੇ 'ਚ ਬਹੁਤ ਜਿਹੜੀ ਪੂਰੀ ਟੀਮ ਹੈ ਜ਼ੀਰਕਪੁਰ ਪੁਲਿਸ ਦੀ, ਇਹਨਾਂ ਨੇ ਬਹੁਤ ਇਹਦੇ ਵਿੱਚ ਮਿਹਨਤ ਕੀਤੀ ਹੈ ਤੇ ਕਾਫੀ ਇਹਦੇ ਤੁਸੀਂ ਦੇਖ ਹੀ ਸਕਦੇ ਹੋ ਜਿਹੜਾ ਵੱਡੀ ਰਿਕਵਰੀ ਤੇ ਵੱਡੇ ਖੁਲਾਸੇ ਹੋਏ ਨੇ।
ਤੇ ਜਿਹੜੇ ਜਿਹੜੇ ਇੰਨੇ ਹੋਲੋਗ੍ਰਾਮ ਦੀ ਤੁਸੀਂ ਗੱਲ ਕੀਤੀ ਹੈ ਜੀ, ਸਰਟੀਫਿਕੇਟ ਛਾਪਦੇ ਨੇ, ਇਹਦੇ ਵਿੱਚ ਕਿਸੇ ਨਾ ਕਿਸੇ ਜਿਹੜੀ ਪਾਰਟਿਕੂਲਰ ਫਿਜ਼ੀਕਲ ਇਨਵੋਲਵਮੈਂਟ ਹੋਊਗੀ ਨਾ ਕਿਸੇ ਯੂਨੀਵਰਸਿਟੀ, ਕਾਲਜ,
ਕਿੰਨੇ ਕੁ ਬੰਦਿਆਂ ਨੂੰ ਦੇ ਚੁੱਕੇ ਨੇ ਜੀ ਆਹ ਜਾਲੀ ਡਿਗਰੀ?
ਬਿਲਕੁਲ ਜੀ, ਨਹੀਂ
ਕਿਉਂਕਿ ਇੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਜਿੱਦਾਂ ਸਾਰਾ ਕੁਝ ਤਿਆਰ ਕਰਨਾ ਜੀ।
ਦੇਖੋ, ਉਹੀ ਮੈਂ ਗੱਲ ਕਹਿ ਰਹੀ ਹਾਂ ਵੀ ਅਸੀਂ ਰੂਲ ਆਊਟ ਨਹੀਂ ਕਰ ਸਕਦੇ ਮੈਟਰ, ਕਿਉਂਕਿ ਵੱਡੀ ਇਨਵੈਸਟੀਗੇਸ਼ਨ ਹੈ, ਸਪੈਨਿੰਗ ਇੰਟਰਸਟੇਟ ਇਹਦੀ ਰੈਮਿਫਿਕੇਸ਼ਨਸ ਨੇ ਤੇ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਮੈਡਮ, ਹੁਣ ਤੱਕ ਇਹ ਮੈਡਮ, ਹੁਣ ਤੱਕ ਕਿੰਨੇ ਬੰਦਿਆਂ ਨੂੰ ਦੇ ਚੁੱਕੇ ਨੇ ਸਰਟੀਫਿਕੇਟ ਤੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ?
ਮੈਂ ਤੁਹਾਨੂੰ ਹੁਣੇ ਦੱਸਿਆ ਸੀਗਾ ਵੀ ਤਕਰੀਬਨ 500 ਏਜੰਟ ਇਹਨਾਂ ਨਾਲ ਅਲਾਈਨਡ ਹੈ।
ਆਪਾਂ ਏਜੰਟ ਤਾਂ ਹੈਗੇ ਜੀ।
ਏਜੰਟ ਹੈ ਜੀ, ਤੇ ਉਹੀ ਗੱਲ ਹੈ, ਏਜੰਟਸ ਨੇ ਹੁਣ ਅੱਗੇ ਕਿੰਨਿਆਂ ਨੂੰ ਸਰਟੀਫਿਕੇਟ ਦਿੱਤੇ ਨੇ, ਅਸੀਂ ਤਾਂ ਇੱਕ ਅਨੁਮਾਨ ਲਾ ਰਹੇ ਹਾਂ ਕਿ
ਇਹ ਨੈਕਸਸ ਸੀ ਕਿ ਏਜੰਟ ਦੇ ਥਰੂ ਕਰਦੇ ਸੀ ਸਾਰਾ ਕੁਝ, ਬੱਚੇ ਏਜੰਟ ਕੋਲ ਜਾਂਦੇ ਸੀ, ਏਜੰਟ ਅੱਗੇ ਕਰਾਉਂਦਾ ਸੀ।
ਦੇਖੋ ਜੀ, ਐਦਾਂ ਹੈ ਕਿ ਏਰੀਆ ਵਾਈਜ਼ ਡਿਪੈਂਡ ਕਰਦਾ। ਜਿੱਦਾਂ ਕੋਈ ਪੰਜਾਬ ਦਾ ਬੱਚਾ, ਉਹ ਹੁਣ ਬੁੰਦੇਲਖੰਡ ਤਾਂ ਜਾਏਗਾ ਨਹੀਂ, ਉਹਨੂੰ ਇਹ ਨਹੀਂ ਪਤਾ ਹੁੰਦਾ। ਉਹ ਲੋਕਲ ਏਜੰਟ ਕਿਸੇ ਜਾਣ ਪਛਾਣ ਦੇ, ਉਸ ਤਰ੍ਹਾਂ ਦੀ ਏਜੰਟ ਦੀ ਮੈਂ ਗੱਲ ਕਰ ਰਹੀ ਹਾਂ।
ਤੇ ਮੈਮ, ਇੱਕ ਆਪਣਾ ਜਿਹੜਾ ਸਾਰਾ ਏਰੀਆ ਹੈਗਾ, it is hub of private institution ਤੇ ਯੂਨੀਵਰਸਿਟੀਜ਼ ਹੈਗੇ ਨੇ, ਕਿ ਇੱਥੇ ਕੋਈ ਲੋਕਲ ਕਿਸੇ ਦੀ ਇਨਵੋਲਵਮੈਂਟ ਜਾਂ ਕੁਛ ਇਸ ਤੋਂ ਕੋਈ ਲਿੰਕ ਮਿਲਿਆ ਜਿਹੜਾ ਕਿ ਇੱਥੋਂ ਲੋਕਲ ਵੀ ਕਿਉਂਕਿ ਗੈਪਸ ਨੂੰ ਪੂਰੇ ਕਰਨ ਲਈ ਕਾਫੀ?
ਕੁਝ ਸਾਡੇ ਕੋਲ ਲਿੰਕਸ ਹੈਗੇ ਨੇ ਜੀ, ਬਟ ਕਿਉਂਕਿ ਉਹ ਜਿਹੜੀ ਸਾਡੀ ਤਫਤੀਸ਼ ਹੈ ਉਹਨੂੰ ਇਫੈਕਟ ਕਰੇਗਾ, ਇਸ ਕਰਕੇ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੀ। ਪਰ ਸਾਡੇ ਕੋਲ ਲਿੰਕਸ ਹੈਗੇ ਨੇ ਕੁਝ ਜਿਹਦੇ ਬਾਰੇ ਜਿਹੜੇ ਕਿ ਵਿਚ ਮੈਰਿਟ ਇਨਵੈਸਟੀਗੇਸ਼ਨ, ਅਸੀਂ ਉਹਨੂੰ ਤਫਤੀਸ਼ ਕਰਾਂਗੇ।
ਮੈਡਮ, ਇਸ ਗਰੋਹ ਨੂੰ ਪਹਿਲਾਂ ਕਦੇ ਕਿਸੇ ਪੁਲਿਸ ਨੇ ਫੜਿਆ ਹੋਵੇ, ਪਹਿਲਾਂ ਇਹਨਾਂ ਦੇ ਕੋਈ ਪਰਚੇ ਦਰਜ ਹੋਏ ਹੋਣ, ਇਹਨਾਂ ਦੀ
ਕੋਈ ਹਿਸਟਰੀ ਸ਼ੀਟਰ ਹੈ ਜੀ ਇਹਨਾਂ ਦੇ?
ਕ੍ਰਿਮੀਨਲ ਬੈਕਗ੍ਰਾਉਂਡ?
ਪੁਰਾਣੀ ਹਿਸਟਰੀ ਜਿਹੜੀ ਹੈਗੀ ਹੈ?
ਦੇਖੋ ਜੀ, ਇਹ ਜਿਹੜਾ ਆਨੰਦ ਵਿਕਰਮ ਹੈਗਾ, ਇਹ ਤਾਂ he is around 21 years of age, ਤੇ ਇਹ ਜੀ ਤਾਂ ਕੋਈ ਹੈ ਨਹੀਂ ਸਾਡੇ ਸਾਹਮਣੇ ਆਏ। ਇਹ ਵੀ ਇਹਨਾਂ ਦੇ ਜਿਹੜੇ ਦੂਜੇ ਬੰਦੇ ਨੇ, ਇਹਨਾਂ ਦੇ ਸਾਹਮਣੇ ਵੀ, ਸਾਡੇ ਸਾਹਮਣੇ ਕੋਈ ਹਜੇ ਤੱਕ ਪਰਚਾ ਨਹੀਂ ਆਇਆ, ਪਰ ਫਿਰ ਵੀ ਅਸੀਂ ਇਹਦੀ ਕਰ ਰਹੇ ਹਾਂ।
ਇਹਨਾਂ ਨੇ ਪੁੱਛ-ਗਿੱਛ ਇਹ ਵੀ ਦੱਸਿਆ ਹੋਵੇਗਾ ਵੀ ਇਹ ਕਿੰਨੇ ਚਿਰ ਤੋਂ ਇਹ ਰੈਕਟ ਚਲਾ ਰਹੇ ਹੈ।
ਜੀ, ਇਹ 2000 ਕੁਝ ਜਿਹੜੇ ਹੈਗੇ ਨੇ ਉਹ 2012 ਤੋਂ, ਕੁਝ ਨੇ ਜੋ 2017 ਚੋਂ ਇਸ ਲਾਈਨ ਦੇ ਵਿੱਚ ਆ ਗਏ। ਡਿਪੈਂਡ ਕਰਦਾ ਜਿਹਨੂੰ ਮਤਲਬ ਉਸ ਤਰੀਕੇ ਦਾ ਕੋਈ।
ਸੋ ਇਹਨਾਂ ਦਾ ਨਾਮ ਕੀ ਸੀਗਾ ਜੀ? ਕੰਸਲਟੈਂਸੀ ਦਾ ਕੀ ਨਾਮ ਸੀ ਇਹਨਾਂ ਦੀ ਦਾ, ਐਜੂਕੇਸ਼ਨ ਕੰਸਲਟੈਂਟ?
ਇੱਕ ਤਾਂ ਜਿਹੜਾ ਇਹ ਹੈਗਾ, ਇਹਦਾ ਤਾਂ ਏਪੈਕਸ ਐਜੂਕੇਸ਼ਨ ਜਿਹੜਾ ਆਨੰਦ ਵਿਕਰਮ ਦਾ ਸੀਗਾ, ਤੇ ਵਿਸ਼ਨੂੰ ਸ਼ਰਮਾ ਦਾ ਇਹ ਜਿਹਾ ਕੋਈ ਕੰਸਲਟੈਂਸੀ ਦਾ ਨਾਮ ਨਹੀਂ ਸੀਗਾ, ਇਹ ਆਪਣੇ ਨਾਮ ਦੇ ਬੇਸਿਸ ਤੇ ਇਹਨੇ ਆਪਣਾ ਫੋਨ ਨੰਬਰ ਵਗੈਰਾ ਜਿਹੜਾ ਹੈ।
ਤੁਸੀਂ ਲੋਕਾਂ ਨੂੰ ਵੀ ਕੁਝ ਅਪੀਲ ਕਰੋਗੇ ਕਿ ਤੁਹਾਡੇ ਕੋਲ ਆਉਣ ਜੇਕਰ ਕਿਸੇ ਕੋਲ ਜਿਹੜੇ ਇਦਾਂ ਦੇ?
ਬਿਲਕੁਲ ਜੀ, ਤੁਹਾਡੇ ਜਿਹੜੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਾਂਗੇ ਕਿ ਇਹ ਬੰਦੇ ਜਿਹੜੇ ਹੈਗੇ ਨੇ, ਇਹਨਾਂ ਨੇ ਇੱਕ ਲੋਕਾਂ ਨਾਲ ਵੀ ਠੱਗੀ ਮਾਰੀ ਹੈ। ਬੇਸਿਕਲੀ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਅਸੀਂ ਤੁਹਾਨੂੰ ਯੂਨੀਵਰਸਿਟੀ ਦਾ ਸਰਟੀਫਿਕੇਟ ਦੇ ਰਹੇ ਹਾਂ, ਯੂਨੀਵਰਸਿਟੀ ਦਾ ਤਾਂ ਹੈ ਹੀ ਨਹੀਂ, ਉਹ ਸਿਰਫ ਇੱਕ ਡੋਮੇਨ ਨੇਮ ਤੇ ਅਪੀਅਰ ਹੋ ਰਿਹਾ ਹੈ। ਤੇ ਇਹ ਸਾਰੀ ਯੂਨੀਵਰਸਿਟੀਜ਼ ਦਾ ਅਸੀਂ ਤੁਹਾਨੂੰ ਖੁਲਾਸਾ ਕੀਤਾ ਹੈਗਾ ਹੈ, ਤੇ ਜੇ ਕੋਈ ਹੋ ਸਕਦਾ ਸਾਡੇ ਕੋਲ ਜ਼ਰੂਰ ਕੋਈ ਆਏਗਾ।
ਇਹਨਾਂ ਦਾ ਕੋਈ ਹੋਰ ਸਟਾਫ ਵੀ ਹੈਗਾ ਜੀ?
ਹਾਂਜੀ।
ਆਫਿਸ ਜਾਂ ਜਿੱਥੇ ਬਣਾਇਆ ਸੀ ਇਹਨਾਂ ਨੇ, ਜਾਂ ਉਹ ਸਟਾਫ ਵੀ ਸੀ ਕੋਈ ਇਹਨਾਂ ਦੇ ਨਾਲ?
ਦੇਖੋ, ਜਿੱਦਾਂ ਇਹ ਪ੍ਰਿੰਟਿੰਗ ਦਾ ਇਹਦਾ ਕੰਮ ਹੈਗਾ, ਤੁਸੀਂ ਦੇਖ ਰਹੇ ਹੋ, ਇਹ ਲੈਪਟਾਪ ਵਗੈਰਾ, ਇਹ ਡੋਮੇਨ ਨੇਮ ਕ੍ਰੀਏਟ ਕਰਕੇ ਇਹਦੇ ਬੈਕ ਐਂਡ ਤੇ ਕੁਝ ਹੈਕਰਸ ਨੇ। ਉਹ ਜ਼ਰੂਰੀ ਨਹੀਂ ਹੈ ਕਿ ਉਹ ਫਿਜ਼ੀਕਲੀ ਨਾਲ ਹੋਣ, ਪਰ ਉਹ ਬੈਕ ਐਂਡ ਤੇ ਨੇ। ਉਹ ਤੁਹਾਨੂੰ ਡੋਮੇਨ ਨੇਮ ਵਗੈਰਾ ਜਿਹੜਾ ਹੈ ਉਹ ਕ੍ਰੀਏਟ ਕਰਕੇ ਯੂਨੀਵਰਸਿਟੀ ਦਾ ਕੋਈ ਲਿੰਕ ਭੇਜ ਦਿੰਦੇ ਨੇ, ਤੇ ਉਹਨੂੰ ਤੁਸੀਂ ਪ੍ਰਿੰਟ ਆਊਟ ਖੋਲਦੇ ਹੋ, ਤੇ ਜਦੋਂ ਪ੍ਰਿੰਟ ਆਊਟ ਖੋਲਦੇ ਹੋ, ਤੁਹਾਡਾ ਇੱਕ ਮਾਰਕ ਸ਼ੀਟ ਸਰਟੀਫਿਕੇਟ ਅਪੀਅਰ ਕਰਦਾ ਹੈ। So this is more than physical, ਇਹਦੇ ਚ ਇੱਕ ਸਾਈਬਰ ਦਾ ਕੰਪੋਨੈਂਟ।
ਠੀਕ ਹੈ, thank you ਜੀ, ਮਿਹਰਬਾਨੀ।